ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਅਸੀਂ ਚੱਲੇ ਹਾਂ ਜੀ ਮਨਵੀਰ ਦੀ Admission ਕਰਾਉਣ, ਨਾਲ ਮਨਵੀਰ ਦਾ ਫਰੈਂਡ ਆ। ਤੇ ਅਸੀਂ ਜੀ ਪਹੁੰਚ ਗਏ DAV university. ਤੇ ਮੈਨੂੰ ਬਹੁਤ ਖੁਸ਼ੀ ਸੀ ਕਿ ਮੇਰੇ ਪੁੱਤਰ ਦੀ ਯੂਨੀਵਰਸਿਟੀ ਵਿੱਚ Admission ਹੋਣ ਲੱਗੀ ਆ, ਕਿਉਂਕਿ ਮੇਰਾ ਤਾਂ ਇਹ ਸੁਪਨਾ ਪੂਰਾ ਨਹੀਂ ਹੋਇਆ। ਤੇ ਮੈਂ ਸੋਚਿਆ ਚਲੋ ਮਨਵੀਰ ਦੇ ਉਹ ਪੜ੍ਹਨ ਵਿੱਚ ਠੀਕ ਆ ਤੇ ਉਹਦਾ ਇਹ ਸੁਪਨਾ ਆਪਾਂ ਜ਼ਰੂਰ ਪੂਰਾ ਕਰਾਂਗੇ ਯੂਨੀਵਰਸਿਟੀ ਦਾ। ਤੇ ਇਹ ਬੜਾ ਸ਼ਰਮਾ ਰਿਹਾ ਸੀ, ਨਰਵਸ ਵੀ ਸੀ, ਖੁਸ਼ ਵੀ ਸੀਗਾ। ਤੇ ਇੱਧਰ ਸਾਈਡ 'ਤੇ ਨਾ ਇਹ ਰੂਮ ਜਿਹੜਾ, ਇਹਦੇ ਵਿੱਚ ਸਾਰਾ ਇੰਸਟਰੂਮੈਂਟਸ ਮਿਊਜ਼ਿਕ ਵਾਲੇ ਸੀਗੇ, ਬਹੁਤ ਸੋਹਣਾ ਲੱਗ ਰਿਹਾ ਸੀਗਾ। ਤੇ ਜੀ ਹੁਣ ਅਸੀਂ ਚੱਲੇ ਹਾਂ ਜੀ ਅੰਦਰ ਮਨਵੀਰ ਦੀ Admission ਕਰਵਾਉਣ। ਤੇ ਮਨੀ ਤੇ ਇੱਥੇ ਅਸੀਂ ਆ ਗਏ ਸੀ Admission ਕਰਾ ਕੇ ਬਾਹਰ, ਤੇ ਉਹਨਾਂ ਨੇ ਮਨਵੀਰ ਨੂੰ ਇੱਕ ਬੈਗ ਦਿੱਤਾ ਤੇ DAV university ਦੀ ਜਿਹੜੀ ਉਹ ਬੁੱਕ ਸੀਗੀ ਉਹ ਦਿੱਤੀ, ਤੇ ਮਨਵੀਰ ਦੇਖ ਰਿਹਾ ਸੀ ਉਹ। ਤੇ ਫਿਰ ਅਸੀਂ ਬੈਕ ਸਾਈਡ ਤੋਂ ਆ ਗਏ ਬਾਹਰ। ਬਾਹਰ ਆ ਕੇ ਮਨਵੀਰ ਨੂੰ ਮੈਂ ਕਹਿ ਰਹੀ ਸੀ, ਮੈਂ ਕਿਹਾ ਮਨਵੀਰ, ਮੇਰੀ ਵੀ Admission ਇੱਥੇ ਕਰਾ ਦੇ। ਤਾਂ ਮਨਵੀਰ ਕਹਿੰਦਾ ਸੀ ਲੈ ਲਓ Admission, ਤੁਸੀਂ ਵੀ ਮੇਰੇ ਨਾਲ ਲੈ ਲਓ। ਤੇ ਇਹ ਹੁਣ ਅਸੀਂ ਗੱਲਾਂ ਬਾਤਾਂ ਕਰਦੇ ਜਾਂਦੇ ਸੀ। ਮੈਂ ਮਨਵੀਰ ਨੂੰ ਸਮਝਾ ਰਹੀ ਸੀ, ਮੈਂ ਕਿਹਾ ਮਨਵੀਰ, ਜਿੱਥੇ ਵੀ ਤੈਨੂੰ ਕੋਈ ਗਲਤ ਇੱਦਾਂ ਦਾ ਲੱਗੀਦਾ ਵਾ ਵੀ ਹਮੇਸ਼ਾ ਆਪ ਪਿਛਾਂਹ ਹਟ ਜਾਈਦਾ ਹੁੰਦਾ, ਵੀ ਕਿਸੇ ਨਾਲ ਜਿੱਦੀ ਨਾ, ਕਿਸੇ ਨਾਲ ਗਲਤ ਨਹੀਂ ਉਹ ਮਤਲਬ ਕਿ ਬਿਹੇਵੀਅਰ ਕਰਨਾ, ਰਿਸਪੈਕਟਫੁਲੀ ਰਹਿਣਾ। ਤੇ ਨਸ਼ੇ ਵਾਲਿਆਂ ਤੋਂ ਮੈਂ ਕਿਹਾ ਬਚ ਕੇ, ਚਾਹੇ ਕੋਈ ਡਰਿੰਕ ਵੀ ਕਰਦਾ ਨਾ ਈਵਨ ਕਿ ਉਹ ਵੀ ਬਿਲਕੁਲ ਨਹੀਂ, ਮਤਲਬ ਕਿ ਇੱਦਾਂ ਦੀ ਚੀਜ਼ ਵਿੱਚ ਵੀ ਹਾਮੀ ਭਰਨੀ, ਕਿਉਂਕਿ ਤਕਰੀਬਨ ਸਾਡੇ ਘਰ ਕੋਈ ਵੀ ਡਰਿੰਕ ਵੀ ਨਹੀਂ ਕਰਦਾ, ਮਤਲਬ ਕਿ ਇਹਦੇ ਡੈਡੀ ਵੀ, ਇਹਦੇ ਦਾਦਾ ਜੀ ਵੀ, ਸਾਡੇ ਘਰ 'ਚ ਕੋਈ ਵੀ ਡਰਿੰਕ ਵਗੈਰਾ ਵੀ ਨਹੀਂ ਕਰਦਾ। ਤੇ ਇਸ ਲਈ ਮੈਂ ਇਹਨੂੰ ਸਮਝਾ ਰਹੀ ਸੀ। ਵੈਸੇ ਤਾਂ ਬਹੁਤ ਮਨੀ ਨਾਈਸ ਆ ਤੇ ਸਮਝਦਾਰ ਆ, ਮੇਰੇ ਨਾਲ ਹਰ ਇੱਕ ਗੱਲ ਸ਼ੇਅਰ ਕਰਦਾ, ਤੇ ਮੈਨੂੰ ਯਕੀਨ ਆ ਕਿ ਇੱਦਾਂ ਦੇ ਕੰਮਾਂ 'ਚ ਨਹੀਂ ਪਊਗਾ। ਤੇ ਹੋਰ ਮੈਂ ਇਹਨੂੰ ਸਮਝਾ ਰਹੀ ਸੀ ਕਿ ਲੜਕੀਆਂ ਵੀ ਕਿਸੇ ਇੱਦਾਂ ਮਿਸਯੂਜ਼ ਨਹੀਂ ਕਰਨਾ, ਚਾਹੇ ਲੜਕੀ ਹੀ ਚਾਹੇ ਗਲਤ ਕਿਉਂ ਨਹੀਂ ਗੀ, ਆਪ ਦੂਰ ਹਟ ਜਾਣਾ, ਪਰ ਇਹ ਨਹੀਂ ਵੀ ਆਪਾਂ ਗਲਤ ਹੋ ਜਾਈਏ। ਆਪਣਾ ਕਰੈਕਟਰ ਜਿਹੜਾ ਉਹ ਮੈਂ ਕਿਹਾ ਬਿਲਕੁਲ ਸਾਫ਼ ਰੱਖਣਾ ਤੂੰ, ਜਿੱਦਾਂ ਦਾ ਤੂੰ ਹੁਣ ਤੱਕ ਪਲੱਸ 2 ਤੱਕ ਰਿਹਾ ਆ, ਇੱਦਾਂ ਦਾ ਹੀ ਰਹਿਣਾ, ਵੀ ਮੈਨੂੰ ਇੱਦਾਂ ਦਾ ਕੋਈ ਵੀ ਤੇਰਾ ਉਹ ਨਹੀਂ ਹੋਣੀ ਚਾਹੀਦੀ ਕੰਪਲੇਂਟ, ਨਾ ਨਸ਼ੇ ਨੂੰ ਲੈ ਕੇ, ਨਾ ਲੜਕੀਆਂ ਨੂੰ ਲੈ ਕੇ, ਤੇ ਨਾ ਹੀ ਕੋਈ ਜਿਹੜਾ ਤੂੰ ਡਿਸਪਲਿਨ ਵਗੈਰਾ ਤੋੜਨ ਦਾ ਜਾਂ ਮੈਨਰਸ ਵਗੈਰਾ ਗਲਤ ਤੇਰਿਆਂ ਦਾ ਮੈਨੂੰ ਕੋਈ ਵੀ ਉਲਾਂਭਾ ਨਹੀਂ ਆਉਣਾ ਚਾਹੀਦਾ। ਬਾਕੀ ਮੈਂ ਕਿਹਾ ਤੂੰ ਜਿੱਦਾਂ ਦਾ ਵੀ ਤੇਰਾ ਇੰਟਰਸਟ ਆ ਤੂੰ ਪੜ੍ਹ, ਉਹਦੇ ਤੋਂ ਮੈਨੂੰ ਕੋਈ ਪ੍ਰੋਬਲਮ ਨਹੀਂ, ਨਾ ਹੀ ਮੈਂ ਤੈਨੂੰ ਕਦੀ ਫੋਰਸ ਕਰਾਂਗੀ ਕਿ ਤੇਰੇ ਇੰਨੇ ਹੀ ਮਾਰਕਸ ਆਉਣੇ ਚਾਹੀਦੇ ਆ, ਇਸ ਤੋਂ ਘੱਟ ਨਹੀਂ ਆਉਣੇ ਚਾਹੀਦੇ। ਈਵਨ ਕਿ ਮੈਂ ਅੱਜ ਤੱਕ ਮਨੀ ਨੂੰ ਕਦੀ ਫੋਰਸ ਹੀ ਨਹੀਂ ਕੀਤਾ ਇਹਨਾਂ ਗੱਲਾਂ ਲਈ ਵੀ ਤੇਰੇ ਇੰਨੇ ਹੀ ਮਾਰਕਸ ਆਉਣੇ ਚਾਹੀਦੇ ਆ, ਕਿ ਮਿਹਰ ਹੀ ਰਹੀ ਬਾਬਾ ਜੀ ਦੀ। ਤੇ ਇੱਥੇ ਅਸੀਂ ਜੀ ਫਿਰ ਪਲਾਨ ਬਣਾ ਲਿਆ ਸੀ Zudio ਦਾ। ਫਿਰ ਅਸੀਂ ਤਿੰਨੇ ਜਾਣੇ ਆ ਗਏ Zudio.
ਤੇ ਇੱਥੇ ਦੇਖ ਲਈਏ, ਮੈਂ ਕਿਹਾ ਮਨਵੀਰ ਦੇ ਕੁਛ ਕੱਪੜੇ, ਕੁਛ ਆਪਣੇ ਲਈ ਕੁਛ ਦੇਖ ਲਾਂ। ਤੇ ਇਹ ਅਸੀਂ ਚਲੇ ਗਏ ਸੀ ਜੀ ਅੰਦਰ। ਵਰਾਇਟੀ ਤਕਰੀਬਨ ਖਤਮ ਹੀ ਹੋ ਚੁੱਕੀ ਸੀਗੀ, ਕਿਉਂਕਿ ਇੱਥੇ ਰਸ਼ ਬਹੁਤ ਹੁੰਦਾ, ਲੋਕ ਆਉਂਦੇ ਬਹੁਤ ਆ ਇੱਥੇ Zudio. ਤੇ ਫਿਰ ਇਸ ਕਰਕੇ ਮੈਂ ਤਾਂ ਆਪਣੇ ਲਈ ਕੁਛ ਖਾਸ ਲਿਆ ਨਹੀਂ। I think ਮੈਂ ਦੋ ਚੱਪਲਸ ਲਈਆਂ ਆਪਣੇ ਲਈ। ਤੇ ਪਹਿਲਾਂ ਮੈਂ ਇਹ ਵਾਲੀ ਦੇਖਣ ਲੱਗੀ ਸੀ ਇੱਥੇ ਗ੍ਰੀਨ ਜਿਹੀ ਚੱਪਲ, ਤੇ ਉਹ ਮੇਰੇ ਜਿਹੜੀ ਸੀਗੀ ਕਾਫੀ ਲੂਜ਼ ਸੀਗੀ। ਤੇ ਮਨਵੀਰ ਵੀ ਕਹਿੰਦਾ ਗ੍ਰੀਨ ਨਹੀਂ, ਇਹ ਵਾਲੀ ਸੀਗੀ, ਲਾਈਟ ਜਿਹਾ ਕਲਰ ਸੀ, ਗ੍ਰੇ ਜਿਹਾ, ਇੱਕ ਗ੍ਰੀਨ ਜਿਹੀ ਸੀਗੀ। ਹਾਂ, ਗ੍ਰੀਨ ਹੀ ਮੈਂ ਚੈੱਕ ਕੀਤੀ ਤੇ ਨਹੀਂ, ਫਿਰ ਮੈਂ ਲਈ ਨਹੀਂ ਕਿਉਂਕਿ ਮੇਰੇ ਲੂਜ਼ ਸੀਗੀ। ਤੇ ਫਿਰ ਮੈਂ ਮਨਵੀਰ ਨੂੰ ਕਿਹਾ ਵੀ ਨਹੀਂ, ਕੋਈ ਹੋਰ ਦੇਖਦੇ ਹਾਂ, ਕਿਉਂਕਿ ਮੇਰੇ ਉੱਪਰੋਂ ਜਿਹੜਾ ਉਹ ਪੈਰ ਤੋਂ ਕਾਫੀ ਲੂਜ਼ ਸੀ। ਫਿਰ ਮੈਂ ਬਰਾਊਨ ਵਾਲੀ ਲੈ ਲਈ, ਇਹ ਮੈਨੂੰ ਸੋਹਣੀ ਲੱਗੀ। ਤੇ ਫਿਰ ਇਹ ਬਾਅਦ ਵਿੱਚ ਚਲੇ ਗਏ ਅਸੀਂ ਮਨਵੀਰ ਵਾਸਤੇ ਦੇਖਣ ਕੁਛ ਨਾ ਕੁਛ। ਮੈਂ ਕਿਹਾ, ਮਨਵੀਰ, ਅੱਜ ਤੈਨੂੰ ਖੁੱਲ੍ਹੀ ਛੁੱਟੀ ਆ, ਘਰ ਪਾਉਣ ਵਾਸਤੇ ਆਪਣੇ ਜਿੱਦਾਂ ਦੇ ਤੂੰ ਉਹਨੂੰ ਕੀ ਕਹੀਦਾ ਟੀ-ਸ਼ਰਟਸ ਵਗੈਰਾ ਜੋ ਲੈਣਾ ਲੈ ਲਾ। ਪਰ ਫਿਰ ਮੈਂ ਸੋਚਿਆ ਨਹੀਂ, ਇਹਦੇ ਲਈ ਮੈਂ ਹੀ ਚੂਜ਼ ਕਰਦੀ ਹਾਂ, ਕਿਉਂਕਿ ਇਹ ਜ਼ਿਆਦਾ ਕੱਪੜੇ ਨਾ ਬਰਾਊਨ, ਬਲੈਕ ਇੱਦਾਂ ਦੇ ਚੂਜ਼ ਕਰ ਲੈਂਦਾ, ਮੈਨੂੰ ਉਹ ਨਹੀਂ ਚੰਗੇ ਲੱਗਦੇ। ਫਿਰ ਮੈਂ ਇੱਕ ਇਹਦੇ ਲਈ ਵਾਈਟ ਟੀ-ਸ਼ਰਟ ਲਈ, ਇਹ ਵਾਲੀ, ਬਹੁਤ ਸੋਫਟ ਕੱਪੜਾ ਸੀਗਾ ਇਹਦਾ, ਤੇ ਇਹ ਵਾਲੀ ਲਈ। ਤੇ ਇਹਨੂੰ ਵੀ ਪਸੰਦ ਸੀ ਇਹੋ ਵਾਈਟ ਟੀ-ਸ਼ਰਟ। ਤੇ ਫਿਰ ਮੈਂ ਕਿਹਾ ਸ਼ੂਜ਼ ਮੈਂ ਕਿਹਾ ਨਹੀਂ ਲੈਣੇ ਤੂੰ, ਸ਼ੂਜ਼ ਨਹੀਂ ਸੀ ਉੱਥੇ ਇੰਨੇ ਖਾਸ। ਤੇ ਫਿਰ ਇਹਨੂੰ ਮੈਂ ਕਿਹਾ ਆਪਣੇ ਲਈ ਤੂੰ ਸਲੀਪਰਸ ਲੈ ਲਾ, ਇਹਨੇ ਸਲੀਪਰਸ ਲਏ। ਤੇ ਫਿਰ ਇੱਥੋਂ ਮੈਂ ਇਹਦੇ ਲਈ ਪੰਜ ਛੇ ਟੀ-ਸ਼ਰਟਾਂ ਲਈਆਂ ਘਰ ਵਾਸਤੇ, ਤੇ ਕਿਉਂਕਿ ਇਹਨੂੰ ਕੰਮ ਵੀ ਬਹੁਤ ਪੈਂਦਾ ਮਨਵੀਰ ਨੂੰ, ਤੇ ਫਿਰ ਇਹਨੂੰ ਪਸੀਨਾ ਵੀ ਬਹੁਤ ਆਉਂਦਾ, ਤੇ ਤਕਰੀਬਨ ਗਰਮੀਆਂ 'ਚ ਦੋ ਤਿੰਨ ਵਾਰੀ ਕੱਪੜੇ ਚੇਂਜ ਕਰ ਹੀ ਲੈਂਦਾ। ਤੇ ਇੱਕ ਮੈਂ ਇਹਨੂੰ ਇਹ ਜੋਕੀ ਕਿਹਾ ਸੀ, ਆਪਣੇ ਵਾਸਤੇ ਕੋਈ ਜੋਕੀ ਵਗੈਰਾ ਲੈ ਲਾ। ਤੇ ਜੀਨਸ ਦੀ ਪੈਂਟਾਂ ਇਹਨੂੰ ਪਸੰਦ ਨਹੀਂ ਆਈਆਂ, ਕਿਉਂਕਿ ਉਹ ਅਲੱਗ ਜਿਹੀਆਂ ਹੀ ਸੀਗੀਆਂ, ਮਤਲਬ ਕਿ ਪਸੰਦ ਹੀ ਨਹੀਂ ਸੀ ਇਹਨੂੰ ਇੱਦਾਂ ਦੀਆਂ, ਤੇ ਫਿਰ ਇਸ ਕਰਕੇ ਲਈਆਂ ਨਹੀਂ। ਤੇ ਫਿਰ ਮੈਂ ਜਿਹੜੀਆਂ ਦੂਸਰੀਆਂ ਆਉਂਦੀਆਂ ਕੱਪੜੇ ਵਿੱਚ ਬਣੀਆਂ, ਤੇ ਉਹ ਵਾਲੀਆਂ ਇਹਨੂੰ ਲੈਤੀਆਂ ਸੀ ਦੋ ਪੈਂਟਸ। ਤੇ ਫਿਰ ਮੈਂ ਇੱਥੇ ਆ ਕੇ ਲਿਪਸਟਿਕਸ ਵਗੈਰਾ ਦੇਖਣ ਆ ਗਈ ਵੀ ਇੱਥੇ ਇੰਨੀਆਂ ਕੁ ਲਿਪਸਟਿਕਸ ਸੀਗੀਆਂ ਨਾ, ਹਜੇ ਇੱਕ ਸਾਈਡ ਤੇ ਹੋਰ ਵੀ ਸੀਗੀਆਂ। ਤੇ ਇੱਥੇ ਮੈਂ ਆ ਗਈ, ਇੰਨੇ ਕੁ ਕਲਰ ਸੀ, ਕੁਛ ਸਮਝ ਹੀ ਨਹੀਂ ਸੀ ਲੱਗ ਰਹੀ ਕਿਹੜੀ ਲਈਏ। ਮੈਂ ਮਨਵੀਰ ਨੂੰ ਕਹਿ ਰਹੀ ਸੀ, ਮੈਂ ਕਿਹਾ ਮਨਵੀਰ, ਕਿੰਨੀਆਂ ਕੁ ਚੈੱਕ ਕਰਾਂਗੇ, ਮੈਨੂੰ ਕੁਛ ਸਮਝ ਹੀ ਨਹੀਂ ਲੱਗ ਰਹੀ ਮੈਂ ਕਿਹੜੀ ਲਵਾਂ। ਤੇ ਫਿਰ ਮੈਂ ਉਹਨੂੰ ਕੀ ਕਹੀਦਾ, ਮਨਵੀਰ ਕਹਿੰਦਾ ਮੰਮਾ, ਇੰਨਿਆਂ 'ਚ ਨਹੀਂ ਕੁਛ ਵੀ ਸਮਝ ਲੱਗਦੀ ਹੁੰਦੀ, ਵੀ ਜਿਹੜੇ ਕਲਰ ਤੁਸੀਂ ਲਗਾਉਂਦੇ ਆ ਜਾਂ ਜਿਹੜੇ ਪਸੰਦ ਆ ਉਹ ਦੋ ਲੈ ਲਓ ਬਸ, ਕੋਈ ਉੱਦਾਂ ਦੇ ਨਾ ਲਿਓ ਜਿਹੜੇ ਫਸਟ ਟਾਈਮ ਤੁਸੀਂ ਟਰਾਈ ਕਰਨੇ ਆ। ਤੇ ਫਿਰ ਮੈਂ ਇੱਥੇ I think check ਕਰ ਕੁਰ ਕੇ ਮੈਂ ਦੋ ਲਿਪਸਟਿਕਸ ਲਈਆਂ ਸੀ। ਇੱਥੇ ਪਰ ਲਿਪਸਟਿਕਸ ਦੀ ਜਿਹੜੀ ਉਹਨੂੰ ਕੀ ਕਹੀਦਾ ਕੋਸਟ ਸੀਗੀ, ਪ੍ਰਾਈਸ ਸੀਗੀ, ਉਹ 100 ਰੁਪੀਸ ਸੀਗੀ। ਤੇ ਜਿਹੜੀ ਨੇਲ ਪੇਂਟ ਸੀਗਾ ਉਹਦੀ ਉਹਨੂੰ ਕੀ ਕਹੀਦਾ I think 79 ਸੀਗੀ। ਇੱਕ ਮੈਂ ਨੇਲ ਪੇਂਟ ਲਿਆ ਤੇ ਬਸ ਫਿਰ ਅਸੀਂ ਆ ਗਏ ਬਾਹਰ। ਤੇ ਮੈਂ ਇਹਨਾਂ ਨੂੰ ਕਹਿ ਰਹੀ ਸੀ ਕੁਛ ਖਾ ਪੀ ਲਓ, ਇਹ ਕਹਿੰਦੇ ਨਹੀਂ, ਥੱਕ ਗਏ ਆਂ, ਹੁਣ ਘਰ ਚੱਲੀਏ। ਰਸਤੇ 'ਚੋਂ ਕਹਿੰਦੇ ਅਸੀਂ ਆਈਸਕ੍ਰੀਮ ਖਾਵਾਂਗੇ। ਤੇ ਬਸ ਅੱਜ ਇੰਨਾ ਸੀ ਵਲੌਗ। ਵਲੌਗ ਤਾਂ ਬਹੁਤ ਛੋਟਾ ਜਿਹਾ ਇਹੋ ਤੇ ਪਰ ਥੱਕ ਗਏ।
ਤੇ ਚਲੋ ਫਿਰ ਮਿਲਾਂਗੇ, ਬਾਏ ਬਾਏ ਸਾਰਿਆਂ ਨੂੰ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ। Bye bye.